ਇਸ ਵੇਲੇ ਮੈਂ ਸਾਰਿਆਂ ਨੂੰ ਇਤਿਆਹ ਚ ਲੈਣਾ ਚਾਹਾਂਗਾ ਕਿ ਭਾਪੜਾ ਡੈਮ ਤੋਂ ਅੱਜ 10000 ਕਿਊਸਕ ਦਾ ਹੋਰ ਪਾਣੀ ਛੱਡਿਆ ਜਾ ਰਿਹਾ ਹੈ ਯਾਨੀ ਕਿ ਪਹਿਲਾਂ 65000 ਕਿਊਸਕ ਸੀਗਾ ਤੇ ਹੁਣ ਅੱਜ ਦੇ ਦਿਨ 75000 ਕਿਊਸਕ ਪਾਣੀ ਛੱਡਿਆ ਜਾ ਰਿਹਾ ਹੈ ਤੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਾਂਗਾ ਕਿ ਪ੍ਰਸ਼ਾਸਨ ਵੱਲੋਂ ਜਾਰੀ ਸਮੇਂ-ਸਮੇਂ ਤੇ ਜਿਹੜੀ ਜਾਰੀ ਕੀਤੀਆਂ ਜਾਂਦੀਆਂ ਹਦਾਇਤਾਂ ਐਡਵਾਈਜ਼ਰੀ ਉਹਨਾਂ ਦਾ ਕਿਰਪਾ ਕਰਕੇ ਪਾਲਣਾ ਕੀਤੀ ਜਾਵੇ ਸਾਡੀਆਂ ਟੀਮਾਂ ਸਾਰੀਆਂ ਮੁਸਤੈਦ ਨੇ ਸਾਡੇ ਰੈਸਕਿਊ ਸੈਂਟਰ ਆਪਰੇਸ਼ਨਲ ਨੇ ਕਿਸੇ ਵੀ ਤਰ੍ਹਾਂ ਦੀ ਸਹਾਇਤਾ ਤੁਹਾਡੇ ਤੱਕ ਮੌਜੂਦ ਕਰਾਈ ਜਾਏਗੀ ਮੈਂ ਦੁਆਰ ਤੋਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਕਿ ਸਾਡੀ ਜਿਹੜੀ ਵੀ ਐਡਵਾਈਜ਼ਰੀ ਹੈ ਜਿਹੜੇ ਪਿੰਡ ਹੈਗੇ ਆ ਲੋਹ ਲਾਇੰਗ ਪਿੰਡ ਹੈ ਜਾਂ ਜਿਨ੍ਹਾਂ ਨੂੰ ਪਤਾ ਹੈ ਉਹਨਾਂ ਦਾ ਘਰ ਖੇਤਾਂ ਵਿੱਚ ਹੈ ਵੀ ਉੱਥੇ ਪਾਣੀ ਜ਼ਿਆਦਾ ਆ ਸਕਦਾ ਹੈ ਤਾਂ ਕਿਰਪਾ ਕਰਕੇ ਆਪਣੇ ਘਰਾਂ ਨੂੰ ਵੈਕੀਟ ਕਰੋ ਤੇ ਸਾਡੇ ਰੈਸਕਿਊ ਸੈਂਟਰਸ ਦੇ ਵਿੱਚ ਆਓ ਆਲਰੇਡੀ ਕਾਫੀ ਲੋਕਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕੀਤਾ ਹੈ ਸਾਡੇ ਰੈਸਕਿਊ ਸੈਂਟਰਸ ਦੇ ਵਿੱਚ ਆ ਚੁੱਕੇ ਨੇ ਬਾਕੀ ਨੂੰ ਵੀ ਮੈਂ ਇਹੀ ਬੇਨਤੀ ਕਰਦਾ ਹਾਂ ਕਿ ਕਿਸੇ ਵੀ ਚੀਜ਼ ਦਾ ਇੰਤਜ਼ਾਰ ਨਾ ਕਰੋ ਅਸੀਂ ਤੁਹਾਡੀ ਸੁਰੱਖਿਆ ਵਾਸਤੇ ਖੜੇ ਹਾਂ ਦਿਨ ਰਾਤ ਖੜੇ ਬਟ ਸਾਡੀ ਬੇਨਤੀ ਪ੍ਰਵਾਨ ਕਰੋ ਕਿ ਸਾਡੀ ਐਡਵਾਈਜ਼ਰੀ ਜਿੰਨੀਆਂ ਵੀ ਹੈ ਉਹਨਾਂ ਦੀ ਜਰੂਰ ਪਾਲਣਾ ਕਰੋ। ਆ ਰੂਪਨਗਰ ਜ਼ਿਲ੍ਹੇ ਵਿੱਚ ਹੁਣ ਤੱਕ ਹਾਲਾਤ ਬਿਲਕੁਲ ਠੀਕ-ਠਾਕ ਨੇ ਆਰਬੀ ਦੀ ਕੁਝ ਟੀਮਾਂ ਆਪਣੇ ਚਮਕੌਰ ਸਾਹਿਬ ਦੇ ਇਲਾਕੇ ਚ ਲੱਗੀਆਂ ਹੋਈਆਂ ਨੇ ਜਿਹੜੇ ਕਿ ਬੰਦ ਦੀ ਰਿਪੇਅਰ ਦਾ ਵਰਕ ਕਰ ਰਹੀਆਂ ਨੇ। ਇਸ ਤੋਂ ਇਲਾਵਾ ਜਿਹੜੀ ਸਾਡੀ ਐਨਡੀਆਰਫ ਦੀ ਟੀਮ ਹੈ ਕੀ ਉਹਨੇ ਪਹਿਲਾਂ ਵੀ ਰੈਸਕਿਊ ਆਪਰੇਸ਼ਨਸ ਕੀਤੇ ਹੈਗੇ ਨੇ। ਉਹਨੇ ਇਸ ਵੇਲੇ ਬਿਲਾ ਧਿਆਨੀ ਲੋਹੜੀ ਚ ਆਪਾਂ ਖੜੇ ਹੋਏ ਹਾਂ ਜਿੱਥੇ ਕੁਝ ਇੱਕ ਪਰਿਵਾਰ ਹੈਗੇ ਨੇ ਉਹਨਾਂ ਦੇ ਸੱਦਰ ਜਿਹੜੇ ਹੈਗੇ ਨੇ ਖੇਤਾਂ 'ਚ ਜਿਹੜੇ ਰਹਿੰਦੇ ਸੀਗੇ। ਉਹ ਫਸੇ ਹੋਏ ਨੇ ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਟੀਮਸ ਆਈਆਂ ਹੋਈਆਂ ਨੇ ਜਿਵੇਂ ਡੀਸੀ ਸਾਹਿਬ ਨੇ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਹੈਗੀ ਤੁਹਾਨੂੰ ਦੱਸਿਆ ਹੈਗਾ ਕਿ ਆਪਣੇ ਰելիਫ ਸੈਂਟਰਸ ਆਪਰੇਸ਼ਨਲ ਸਕੇ ਨੇ ਜਿਹੜੇ ਬੰਦੇ ਖੇਤਾਂ 'ਚ ਰਹਿੰਦੇ ਨੇ ਲੋਅਰ ਰੀਜਨ 'ਚ ਰਹਿੰਦੇ ਹੈਗੇ ਨੇ ਉਹ ਜ਼ਰੂਰ ਤੋਂ ਜ਼ਰੂਰ ਆਪਣੇ ਘਰਾਂ ਨੂੰ ਏਕਿਊਏਟ ਕਰਕੇ ਰելիਫ ਸੈਂਟਰਸ ਤੇ ਜਾਣ ਤਾਂ ਜੋ ਆਪਾਂ ਨੂੰ ਇਹੋ ਜੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ